ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਸਾਡੇ Reet shonki vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਜਾ ਰਹੇ ਹਾਂ ਸ਼ਹਿਰ, ਤੇ ਸ਼ਹਿਰ ਅਸੀਂ ਮਤਲਬ ਕੁਛ ਇਦਾਂ ਦੀ ਚੀਜ਼ ਲੈਣ ਜਾ ਰਹੇ ਹਾਂ ਜੋ ਸਾਡੇ ਜ਼ਿੰਦਗੀ ਭਰ ਕੰਮ ਆ ਸਕਦੀਆਂ। ਤੇ ਬਾਕੀ ਤੁਹਾਨੂੰ ਦਿਖਾਈ ਤਾਂ ਇੱਥੇ ਤਿਆਰ ਹੋ ਰਹੀ ਆ।
ਹੈਲੋ, ਮੈਂ ਤਿਆਰ ਹੋਈ ਜਾਂਦੀ ਆ।
ਤੇ ਸਾਡੀ ਸਰਗੁਣ, ਸਰਗੁਣ ਇੱਧਰ ਦਿਖਾ ਦਿਓ। ਸਰਗੁਣ ਨੇ ਜੁੱਤੀ ਪਾ ਲਈ ਆ, ਸਰਗੁਣ ਹੋ ਚੁੱਕੀ ਆ ਤਿਆਰ। ਸਰਗੁਣ ਹੋ ਗਈ ਤਿਆਰ? ਠੀਕ ਆ, ਰੈਡੀ ਆ? ਰੈਡੀ ਆ ਜਾਣ ਲਈ? ਐ ਕਰਦੇ, ਓਕੇ। ਅਸੀਂ ਪਹੁੰਚ ਗਏ ਆ ਸ਼੍ਰੀ ਮੁਕਤਸਰ ਸਾਹਿਬ ਤੇ ਸਭ ਤੋਂ ਪਹਿਲਾਂ ਅਸੀਂ ਜਾਣਾ ਹੈਗਾ ਡੀਸੀ ਦਫ਼ਤਰ, ਤੇ ਡੀਸੀ ਦਫ਼ਤਰ ਤੋਂ ਬਾਅਦ ਅਸੀਂ ਇੱਕ ਦੋ ਕੰਮ ਸਾਨੂੰ ਹੋਰ ਆ, ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਮੇਲਾ ਕਿਹੜੇ ਸਾਈਡ ਲੱਗਿਆ ਤੇ ਕਿੰਨਾ ਕੀ ਲੱਗ ਚੁੱਕਿਆ। ਤੇ ਆਹ ਸ਼੍ਰੀ ਮੁਕਤਸਰ ਸਾਹਿਬ ਦਾ ਮੇਨ ਚੌਂਕ ਆ ਗਿਆ, ਤੇ ਇਸ ਤੋਂ ਬਾਅਦ ਅਸੀਂ ਜਾਵਾਂਗੇ ਡੀਸੀ ਦਫ਼ਤਰ। ਤੇ ਆਹ ਡੀਸੀ ਦਫ਼ਤਰ ਦਾ ਇੱਕ ਆਹ ਵਾਲਾ ਗੇਟ ਆ, ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਗੇਟ ਆ ਡੀਸੀ ਦਫ਼ਤਰ ਦਾ, ਤੇ ਇੱਕ ਹੈਗਾ ਪਰਲੀ ਸਾਈਡ ਗੇਟ। ਜਿਹੜਾ ਪਰਲੀ ਸਾਈਡ ਗੇਟ ਆ ਉਸ ਪਾਸੇ ਦੀ ਆਪਾਂ ਜਾਵਾਂਗੇ। ਤੇ ਤੁਹਾਨੂੰ ਡੀਸੀ ਦਫ਼ਤਰ ਦੇ ਵਿੱਚ ਅਸੀਂ ਕਰ ਨਹੀਂ ਸਕਦੇ ਕਿ ਸ਼ੂਟਿੰਗ, ਤਾਂ ਤੁਹਾਨੂੰ ਡੀਸੀ ਦਫ਼ਤਰ 'ਚ ਦਿਖਾ ਦਿੰਦੇ ਕਿ ਡੀਸੀ ਦਫ਼ਤਰ। ਤੇ ਇੱਥੇ ਸਾਨੂੰ ਥੋੜ੍ਹਾ ਜਿਹਾ ਕੰਮ ਆ, ਉਸ ਤੋਂ ਬਾਅਦ ਚੱਲਦੇ ਹਾਂ ਅੱਗੇ ਵੱਲ ਨੂੰ। ਪਹੁੰਚ ਚੁੱਕੇ ਹਾਂ ਜੀ ਵਿਸ਼ਾਲ ਮੈਗਾਵਾਟ। ਇੱਥੋਂ ਅਸੀਂ ਇੱਕ ਦੋ ਚੀਜ਼ਾਂ ਲੈਣੀਆਂ ਤੇ ਲਾ ਰਹੇ ਹਾਂ, ਗੱਡੀ ਲਾ ਕੇ ਅੰਦਰ ਜਾਵਾਂਗੇ। ਵੈਸੇ ਤਾਂ ਅੰਦਰ ਵੀਡੀਓ ਅਲਾਊਡ ਨਹੀਂ ਹੈਗੀ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਥੋੜ੍ਹਾ ਬਹੁਤਾ ਦਿਖਾਇਆ ਜਾਵੇ ਤੇ ਅਸੀਂ ਕੀ ਚੀਜ਼ ਲੈ ਰਹੇ ਹਾਂ, ਕੀ ਸ਼ਾਪਿੰਗ ਕਰ ਰਹੇ ਹਾਂ, ਤੁਹਾਨੂੰ ਦੱਸਿਆ ਜਾਵੇ। ਤੇ ਚੀਜ਼ੀ ਲੈ ਕੇ ਦਿੰਦੇ ਹਾਂ। ਇੱਧਰ ਸਰਗਣ, ਸਾਡੀ ਸਰਗਣ ਨੂੰ ਭੁੱਖ ਲੱਗੀ ਪਈ ਹੈ, ਹਨਾ ਸਰਗਣ? ਭੁੱਖ ਲੱਗੀ ਆ?
ਕੀ ਖਾਣਾ ਪੁੱਤ?
ਕੀ ਖਾਣਾ?
ਇੱਕ ਕੂਕੇ, ਇੱਕ ਟੋਕੀ ਤੇ ਇੱਕ ਡੂਸ਼।
ਹਾਂ ਹਾਂ, ਅੱਛਾ, ਇੰਨਾ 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 ਕੁਝ ਖਾਣਾ?
ਹਾਂ।
ਠੀਕ ਆ, ਚਲੋ ਫਿਰ ਸਰਗੁਣ ਨੂੰ ਦਵਾਨੇ ਚੀਜ਼ੀਆਂ, ਇਹ ਨਾਲੇ ਕਰਦੇ ਆ। ਆਜੋ ਫਿਰ। ਪਹੁੰਚ ਗਏ ਹਾਂ ਵਿਸ਼ਾਲ ਮੈਗਾਵਾਟ 'ਚ, ਤੇ ਆਹ ਸਾਡੀ ਟੀਮ ਆ ਚੁੱਕੀ ਆ ਵਿਸ਼ਾਲ ਮੈਗਾ। ਵੈਸੇ ਇੱਥੇ ਵੀਡੀਓ ਅਲਾਊਡ ਨਹੀਂ ਹੈਗੀ, ਮੈਂ ਚੋਰੀ ਛੁਪੇ ਬਣਾ ਰਿਹਾ। ਆ ਗਏ, ਆਉਣ ਸਾਰੀ ਲੈ ਲਿਆ ਨੇ ਝੱਗਨ।
ਆ ਲਿੱਤਾ ਸਰਗੁਣ ਨੇ।
ਚਲੋ ਆਜੋ। ਅਸੀਂ ਕੁਛ ਲੈਣਾ ਹੈਗਾ ਇਲੈਕਟ੍ਰੋਨਿਕਸ ਦਾ, ਉਹ ਅਸੀਂ ਚੈੱਕ ਕਰ ਰਹੇ ਹਾਂ, ਕਿਉਂਕਿ ਸਾਡੇ ਪਹਿਲਾਂ ਹੈਗਾ ਸੀ ਉਹ ਖਰਾਬ ਹੋ ਚੁੱਕਿਆ ਸੀਗਾ। ਚੁੱਲ੍ਹਾ ਲੈਣਾ ਅਸੀਂ ਤੇ ਇਲੈਕਟ੍ਰੋਨਿਕ ਚੁੱਲ੍ਹਾ, ਤੇ ਉਹ ਸਾਡੇ ਪਹਿਲਾਂ ਖਰਾਬ ਹੋ ਗਿਆ ਸੀ, ਪਹਿਲਾਂ ਵੀ ਅਸੀਂ ਲੈ ਕੇ ਗਏ ਸੀਗੇ, ਉਹ ਡੂਢ ਕੁ ਸਾਲ ਚੱਲ ਗਿਆ।
ਹਾਂ,
ਆ ਰਹੇ
ਕਿੰਨੇ ਆ?
ਚੰਗਾ। ਸਾਨੂੰ ਕਮੈਂਟਾਂ 'ਚ ਦੱਸੋ ਵੀ ਕਿਹੜਾ ਵਧੀਆ ਰਹਿੰਦਾ ਜਾਂ ਕਿਹੜਾ ਕਿਵੇਂ, ਉਹ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ। ਜਾਂ ਪਰ ਇੱਥੇ ਅਸੀਂ ਪ੍ਰੈਸਟੀਜ ਪ੍ਰੈਸਟੀਜ ਦਾ ਲਿਆ ਸੀਗਾ ਪਹਿਲਾਂ, ਉਹ ਡੂਢ ਸਾਲ ਨਿਕਲਿਆ ਸੀ ਨਾ ਆਪਣਾ ਉਹਦੇ ਨਾਲ।
ਹੂੰ, ਆ ਲੈ ਪੁੱਤ।
ਗਰੰਟੀ ਤਾਂ ਸਾਲ ਕੁ ਦੀ ਤਾਂ ਹੁੰਦੀ ਹੈ ਸਾਰਿਆਂ ਦੀ।
ਇਹਦੇ ਵਿੱਚ ਆ ਨਿਕਲਿਆ।
ਇੱਕ ਮੈਨੂੰ ਦੇ, ਮੰਮੀ ਨੂੰ ਦੇ ਦੇ।
ਹੋਰ
ਹਾਂ ਹਾਂ
ਨਹੀਂ, ਆਪਾਂ ਲਕੋ ਲਾਂਗੇ।
ਦੇਖੋ ਚੁੱਲ੍ਹੇ ਪਸੰਦ ਕਰ ਰਹੇ ਆ।
ਇੱਥੇ ਯਾਰ ਅਠਾਈ।
ਇੱਥੋਂ ਬਈ ਚੱਲੇ ਆ ਤੇ ਅਸੀਂ ਇਕੱਲਾ ਲਿਆ ਇੱਥੋਂ ਇਕੱਲਾ ਇੱਕ ਬਿਸਕੁਟਾਂ ਦਾ ਪੈਕਟ। ਇੱਥੇ ਇਲੈਕਟ੍ਰੋਨਿਕ ਚੁੱਲ੍ਹਾ ਪਸੰਦ ਹੀ ਨਹੀਂ ਆਏਗਾ।
ਆਪਾਂ ਲੈਣਾ ਛੋਟਾ, ਇਹਨਾਂ ਕੋਲ ਹੈ ਵੱਡਾ।
ਹੂੰ, ਇਹਨਾਂ ਕੋਲੇ ਵੱਡਾ ਸਾਈਜ਼ ਆ, ਆਪਾਂ ਛੋਟਾ ਲੈਣਾ ਸੀਗਾ।
ਬਾਕੀ ਇੱਥੇ ਕੱਪੜੇ ਤੁਸੀਂ ਚੈੱਕ ਕਰ ਸਕਦੇ ਹੋ, ਉਹ ਜਿਮ ਵਾਲੇ ਆ ਨਾ ਸਾਰੇ ਕੱਪੜੇ।
ਕਿਹੜੇ?
ਉਹ ਪਏ ਜਿਹੜੇ, ਉਹ ਜਿਹੜੀਆਂ ਬੋਤਲਾਂ ਪਈਆਂ।
ਹੂੰ।
ਚਲੋ ਹੁਣ ਆਪਾਂ ਚੱਲਦੇ ਹਾਂ ਦੂਸਰੇ ਮਾਲ ਦੇ ਵਿੱਚ, ਉੱਥੇ ਜਾ ਕੇ ਦੇਖਦੇ ਹਾਂ ਚੁੱਲ੍ਹਾ। ਉੱਥੇ ਜਾ ਕੇ ਦੇਖਦੇ ਹਾਂ ਆਪਾਂ ਚੁੱਲ੍ਹਾ, ਜੇ ਕੋਈ ਉੱਥੇ ਪਸੰਦ ਆਉਂਦਾ ਤਾਂ।
ਆਇਆ ਸਰਗੁਣ।
ਜੇ ਨਾ ਆਇਆ ਤਾਂ ਫਿਰ ਔਨਲਾਈਨ ਤਾਂ ਕਿਤੇ ਗਿਆ ਨਹੀਂ, ਕਿਉਂਕਿ ਪਹਿਲਾਂ ਵੀ ਅਸੀਂ ਇੱਕ ਔਨਲਾਈਨ ਮੰਗਾਇਆ ਸੀਗਾ, ਉਹਦੀ ਸਾਲ ਦੀ ਗਾਰੰਟੀ ਸੀ। ਤੇ ਵਾਲ ਪੂਰੇ ਖਿਲਰੇ ਪਏ ਆ, ਵਾਲ ਖਿਲਰੇ ਆ, ਸੁੱਤੀ ਉੱਠੀ ਆ। ਲਓ ਵੀ ਮਿੱਤਰੋ, ਤਾਂ ਮੰਮੀ ਦੀ ਕਰਾਉਣੀ ਸੀ ਫੋਟੋ। ਅਸੀਂ ਗਏ ਸੀ ਇੱਥੇ ਮੰਮੀ ਦੀ ਫੋਟੋ ਕਰਾਉਣ ਤੇ ਛਾਬੜਾ ਸਟੂਡੀਓ ਇਹ ਰਹਿ ਜਾਂਦਾ ਕੋਟਕਪੂਰਾ ਰੋਡ ਤੇ। ਹੋਰ ਸਰਗੁਣ, ਹੈਲੋ ਗਾਇਸ,
Hello guys.
ਆਪਾਂ ਕਿੱਥੇ ਆ ਕੇ ਦੱਸ ਦੂੰ।
ਅਸੀਂ ਆ ਗਏ ਹਾਂ ਐਸ ਆਰ ਐਸ ਸਿਨੇਮੇ ਦੇ ਵਿੱਚ ਬਣਿਆ ਹੋਇਆ ਸਮਾਰਟ ਬਾਜ਼ਾਰ, ਉੱਥੇ ਪਹੁੰਚ ਗਏ ਹਾਂ ਤੇ ਇੱਥੋਂ ਕਰਦੇ ਹਾਂ ਆਪਾਂ ਸ਼ਾਪਿੰਗ। ਮਤਲਬ ਜਿਹੜੀ ਆਪਾਂ ਇਲੈਕਟ੍ਰੋਨਿਕ ਚੁੱਲ੍ਹਾ ਲੈਣਾ ਉਹ ਹੁਣ ਸ਼ਾਇਦ ਇੱਥੋਂ ਮਿਲੂਗਾ। ਆਪਾਂ ਇੱਥੇ ਚੈੱਕ ਕਰਦੇ ਹਾਂ, ਪਹਿਲਾਂ ਅਸੀਂ ਦੇਖ ਕੇ ਗਏ ਸੀ ਇੱਥੇ ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ।